ਸਤਿ ਸ਼੍ਰੀ ਅਕਾਲ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਹਾਜ਼ਰਾਂ ਇੱਕ ਨਵੀਂ ਕਹਾਣੀ ਦੇ ਨਾਲ ਕਹਾਣੀ ਨੂੰ ਅੰਤ ਤੱਕ ਜਰੂਰ ਸੁਣਨਾ ਲਾਈਕੇ ਜਰੂਰ ਕਰਨਾ ਕਹਾਣੀਆਂ ਰੱਬ ਦੀ ਸ਼ਰੀਕ ਰੱਬ ਨੂੰ ਸਾਰੀ ਦੁਨੀਆ ਢਾ ਕੇ ਨਵੀਂ ਬਣਾ ਦੇਣੀ ਚਾਹੀਦੀ ਹੈ ਆਖਦਿਆਂ ਬੇਬੇ ਨੇ ਆਪਣਾ ਸੱਜਾ ਹੱਥ ਇਸ ਤਰ੍ਹਾਂ ਫੇਰਿਆ ਜਿਵੇਂ ਉਸਦੇ ਹੱਥ ਫੇਰਨ ਨਾਲ ਹੀ ਦੁਨੀਆ ਨਵੀਂ ਨਕੋਰ ਦੋਸ਼ ਰਹਿਤ ਬਣ ਜਾਵੇਗੀ ਫੇਰ ਤਾਂ ਆਪਾਂ ਵੀ ਸਾਰੇ ਲਪੇਟੇ ਜਾਵਾਂਗੇ ਬੇਬੇ ਪੋਤੇ ਜਿੰਦਰ ਨੇ ਆਖਿਆ ਚੱਲ ਫੇਰ ਐਂ ਕਰੇ ਰੱਬ ਜਿਹੜੇ ਬੁਰੇ ਨੇ ਉਹਨਾਂ ਨੂੰ ਖਤਮ ਕਰ ਦੇਵੀ ਬੇਬੇ ਨੇ ਥੋੜੀ ਰਹਿਤ ਕੀਤੀ ਬੁਰਿਆਂ ਦਾ ਕੀ ਪਤਾ ਲੱਗਦਾ ਸਾਰਿਆਂ ਨੂੰ ਆਪਣਾ ਆਪ ਚੰਗਾ ਲੱਗਦਾ ਹੁੰਦਾ ਦੂਜੇ ਬੁਰੇ ਪੋਤਾ ਬੋਲਿਆ ਬੇਬੇ ਮੇਰਾ ਮਾਮਾ ਕਿੰਨੇ ਨਸ਼ੇ ਕਰਦਾ ਹੈ ਨਾਲੇ ਕਲੇਸ਼ ਪਾਈ ਰੱਖਦਾ ਹੈ ਤੂੰ ਵੀ ਆਖ ਦਿੰਨੀ ਐ ਕਿ ਉਹ ਨਾ ਆਵੇ ਕਿਸੇ ਦੀ ਵਿਆਹ ਸ਼ਾਦੀ ਤੇ ਜੇ ਰੱਬ ਤੇਰੇ ਆਖੇ ਲੱਗ ਗਿਆ ਉਹ ਤਾਂ ਫਿਰ ਗਿਆ ਸਮਝੋ ਬੇਬੇ ਦਾ ਮੁੰਡਾ ਮੰਝੇ ਤੇ ਬੈਠ ਦਿਆਂ ਬੋਲਿਆ ਨਾ ਨਾ ਵੇ ਐ ਕਿਉਂ ਆਖਦੇ ਆਂ ਚੰਦ ਰਿਆ ਆਪਦਾ ਘਰ ਖਾਂਦਾ ਉਹ ਤੈਨੂੰ ਕੀ ਕਹਿੰਦਾ ਨਾਲੇ ਉਹ ਨਹੀਂ ਤਾਂ ਵੋਟਾਂ ਵੇਲੇ ਨਸ਼ੇ ਦੀ ਲਤ ਲਾਤੀ ਕਿਸੇ ਬੈਠੀ ਬੇੜੀ ਵਾਲੇ ਨੇ ਚੰਗਾ ਭੜਾ ਇੰਨਾ ਸੋਹਣਾ ਸੁਨੱਖਾ ਹੁੰਦਾ ਸੀ ਲੋਕ ਉਹਦੀ ਰੀਸ ਨਾਲ ਕੱਪੜੇ ਪਾਉਂਦੇ ਹੁੰਦੇ ਤੇ ਜਿਉਂਦਾ ਰਹੇ ਵਿਚਾਰਾ ਉਸੇ ਨਾਲ ਜੱਗ ਵਸਦਾ ਉਸ ਨੇ ਵੱਡਾ ਸਾਰਾ ਹਾਂਕਾ ਲੈਂਦਿਆਂ ਆਖਿਆ ਲੈ ਫੇਰ ਐਂ ਤਾਂ ਸਾਰਿਆਂ ਨੂੰ ਆਪ ਦੇ ਜਵਾਕ ਪਿਆਰੇ ਹੁੰਦੇ ਨੇ ਲੋਕਾਂ ਦੇ ਵੀ ਜਿਉਂਦੇ ਰਹਿਣ ਬੇਬੇ ਬੇਬੇ ਦੇ ਪੁੱਤ ਨੇ ਚੱਪਲ ਦੀ ਨਿਕਲੀ ਬਦਰੀ ਨੂੰ ਅੰਗੂਠੇ ਦੀ ਦਾਵ ਦੇ ਕੇ ਠੀਕ ਕਰਦਿਆਂ ਆਖਿਆ ਚੱਪਲ ਨਵੀਂ ਨਹੀਂ ਲੈ ਸਕਦਾ ਟੁੱਟੀਆਂ ਕਢੀਸਦਾ ਤੁਰਿਆ ਫਿਰਦਾ ਪੁੱਤ ਨੂੰ ਰੋਸ ਜਿਹਾ ਦਿਖਾਉਂਦਿਆਂ ਬੇਬੇ ਬੋਲੀ ਟੁੱਟੀ ਨਹੀਂ ਬਧਰੀ ਨਿਕਲੀ ਤੀ ਜਦ ਟੁੱਟ ਗਈ ਫੇਰ ਦੇਖ ਲਾਂਗੀ ਉਹ ਪੈਰ ਵਿੱਚ ਚੱਪਲ ਪਾਉਂਦਿਆਂ ਬੋਲਿਆ ਚੱਲ ਤੇਰੀ ਮਰਜੀ ਐ ਲੈ ਲੀਂ ਜਦੋਂ ਜੀ ਕਰੂ ਬੇਬੇ ਨੇ ਗੱਲ ਦਾ ਰੁਖ ਬਦਲਦਿਆਂ ਫੇਰ ਕਿਹਾ ਅੱਜ ਸਤ ਸੰਗ ਲੱਗਣੀ ਐ ਮੈਂ ਸੁਣ ਕੇ ਆਉਣੀ ਆ ਰੱਬ ਦੇ ਘਰ ਦੀਆਂ ਚਾਰ ਗੱਲਾਂ ਸੁਣ ਕੇ ਹੀ ਚਿੱਤ ਟਿਕਾਣੇ ਆਊ ਹੁਣ ਤਾਂ ਉਹ ਉੱਠ ਕੇ ਖੜੀ ਹੋ ਗਈ ਪਤਾ ਨਹੀਂ ਫਿਰ ਵੀ ਟਿਕਾਣੇ ਆਊ ਕਿ ਨਹੀਂ ਜਿੰਦਰ ਬੋਲਿਆ ਪਿਓ ਨੇ ਉਸ ਨੂੰ ਅੱਖਾਂ ਨਾਲ ਹੀ ਘੂਰਿਆ ਉਹ ਸਮਝ ਗਿਆ ਕਿ ਪਿਓ ਉਸ ਨੂੰ ਚੁੱਪ ਰਹਿਣ ਲਈ ਆਖ ਰਿਹਾ ਹੈ ਬੇਬੇ ਆਪਣੇ ਸਮੇਂ ਦੀਆਂ ਚਾਰਕ ਜਮਾਤਾਂ ਪੜ੍ਹੀ ਸੀ ਜਦੋਂ ਦੀਆਂ ਨੋਹਾਂ ਆਈਆਂ ਬੇਬੇ ਮਰਜ਼ੀ ਦਾ ਕੰਮ ਕਰਦੀ ਸੀ ਆਰੇ ਅਖਬਾਰ ਹਰ ਰੋਜ਼ ਪੜ੍ਹ ਲੈਂਦੀ ਸੀ ਮੋਟੀਆਂ-ਮੋਟੀਆਂ ਪੰਜਾਬ ਦੀਆਂ ਖਬਰਾਂ ਅਖਬਾਰ ਪੜ੍ਹ ਕੇ ਮਨ ਬੜਾ ਖਰਾਬ ਹੁੰਦਾ ਹੈ ਖੁਦਕੁਸ਼ੀਆਂ ਨਾਸ਼ੇ ਬੇਰੋਜ਼ਗਾਰੀ ਬਿਮਾਰੀਆਂ ਧਰਨੀ ਬੱਚਿਆਂ ਨਾਲ ਹੁੰਦੀ ਦਰਿੰਦਗੀ ਇਸ ਤਰ੍ਹਾਂ ਦੀਆਂ ਦਰਦਨਾਕ ਖਬਰਾਂ ਪੜ੍ਹ ਕੇ ਗੁੱਸਾ ਵੀ ਆਉਂਦਾ ਹੈ ਚਿੰਤਾ ਵੀ ਹੁੰਦੀ ਹੈ ਅਜੀਬ ਜਹੀ ਉਦਾਸੀ ਵੀ ਹੁੰਦੀ ਹੈ ਇੰਨਾ ਰਲੇ ਮਿਲੇ ਭਾਵਾ ਵਿੱਚੋਂ ਜਿਹੜੀ ਬੇਚੈਨੀ ਪੈਦਾ ਹੁੰਦੀ ਉਹ ਅਜੀਬ ਜਹੀ ਘਬਰਾਹਟ ਤੇ ਬੇਵਸੀ ਵਾਲੀ ਹੁੰਦੀ ਚਿੱਤ ਉਦਾਸ ਹੋ ਜਾਂਦਾ ਫਿਰ ਉਸ ਦਾ ਜੀ ਨਾ ਲੱਗਦਾ ਕਿਤੇ ਵੀ satsang ਸੁਣਨ ਚਲੀ ਗਈ ਅੱਧੀਆਂ ਗੱਲਾਂ ਸੁਣੀਆਂ ਅੱਧੀਆਂ ਆਣ ਸੁਣੀਆਂ ਮਨ ਨੂੰ ਟਿਕਾ ਨਾ ਆਇਆ ਅੱਜ ਵੈਸੇ ਵੀ satsang ਵਿੱਚ ਸੰਗਤ ਘੱਟ ਸੀ ਘਰ ਨੂੰ ਚੱਲ ਪਈ ਰਾਹ ਵਿੱਚ ਪਤਾ ਲੱਗਿਆ ਕਿ ਬੋਟਾ ਮੰਗਣ ਕੋਈ ਨੇਤਾ ਜੀ ਆਏ ਹੋਏ ਹਨ ਨੇਤਾ ਜੀ ਦੀਆਂ ਗੱਲਾਂ ਸੁਣਨ ਉਧਰ ਨੂੰ ਚੱਲ ਪਈ ਚਲੋ ਸੁਣ ਲੈਨੇ ਆ ਕੰਨ ਰਸ ਸਮਝ ਕੇ ਨਾਲੇ ਵੋਟ ਵੀ ਤਾਂ ਪਾਉਣੀ ਐ ਕੀ ਪਤਾ ਕੋਈ ਵਧੀਆ ਬੰਦਾ ਹੀ ਹੋਵੇ ਹੁਣ ਪ੍ਰਾਣੀਆਂ ਗੱਲਾਂ ਤਾਂ ਰਹੀਆਂ ਨਹੀਂ ਕਿ ਸਾਰਾ ਸ਼ਰੀਕਾ ਇੱਕ ਬੰਦੇ ਨੂੰ ਵੋਟ ਪਾਵੀ ਹੁਣ ਤਾਂ ਪਰਿਵਾਰ ਦੇ ਜੀ ਵੀ ਇੱਕ ਥਾਂ ਵੋਟਾਂ ਨਹੀਂ ਪਾਉਂਦੇ ਅੱਗੇ ਪੂਰਾ ਲਾਣਾ ਬੰਦ ਮੁਠੀ ਵਾਂਗ ਹੁੰਦਾ ਸੀ ਮੁਠੀਆਂ ਖੁੱਲ ਗਈਆਂ ਲੱਖਾਂ ਤੋਂ ਕੱਖਾਂ ਦੇ ਹੋ ਗਏ ਜੇ ਇਹ ਨੇਤਾ ਚੰਗਾ ਹੋਇਆ ਤਾਂ ਵੋਟ ਇਸ ਨੂੰ ਪਾ ਦਿਆਂਗੇ ਕਿਸੇ ਨੂੰ ਕੀ ਪਤਾ ਲੱਗਣਾ ਹੈ ਵੋਟਾਂ ਕਿਹੜਾ ਬੋਲ ਦਿਆਂ ਨੀ ਨਾਲੇ ਹੁਣ ਤਾਂ ਸਾਰੇ ਇਹੀ ਆਖਦੇ ਆ ਕਿ ਬੰਦਾ ਦੇਖ ਕੇ ਵੋਟ ਪਾਓ ਜਿਹੜਾ ਲੋਕਾਂ ਦੇ ਭਲੇ ਲਈ ਕੰਮ ਕਰੇ ਸੋਚਦੇ ਆ ਉਸਤੇ ਚਿਹਰੇ ਦੇ ਹਾ ਭਾਵ ਬਦਲਦੇ ਰਹੇ ਕਈ ਵਾਰ ਉਹ ਬੜ ਬੁੜਾਈ ਉਹ ਕੱਠ ਵਾਲੀ ਥਾਂ ਤੇ ਪਹੁੰਚ ਗਈ 10 ਮਿੰਟ ਨੇਤਾ ਦੀਆਂ ਗੱਲਾਂ ਸੁਣੀਆਂ ਫਿਰ ਘਰ ਨੂੰ ਚੱਲ ਪਈ ਘਰ ਆ ਕੇ ਬਾਹਰ ਡੱਠੀ ਮੰਜੀ ਤੇ ਬਹਿ ਗਈ ਅੰਦਰ ਜਿੰਦਰ ਨੇ ਵੀ ਟੀਵੀ ਲਾ ਰੱਖਿਆ ਸੀ ਵਾਵਾ ਰੌਲਾ ਪੈ ਰਿਹਾ ਸੀ ਉੱਠ ਕੇ ਅੰਦਰ ਚਲੀ ਗਈ ਕਿਸੇ ਚੈਨਲ ਵਾਣਿਆਂ ਕਿਸੇ ਮੁੱਦੇ ਤੇ ਬਹਿਸ ਕਰਵਾਉਣ ਲਈ ਵੱਖ-ਵੱਖ ਨੇਤਾਵਾਂ ਨੂੰ ਸੱਦਿਆ ਹੋਇਆ ਸੀ ਬਹਿਸ ਪੂਰੇ ਜੋਰਾਂ ਤੇ ਚੱਲ ਰਹੀ ਸੀ ਸਾਰੇ ਆਪਣੇ-ਆਪਣੇ ਕੀਤੇ ਕੰਮ ਦੱਸ ਕੇ ਆਪਣੇ ਆਪ ਨੂੰ ਵੱਡਾ ਸਾਫਤ ਕਰਨ ਦੀ ਕੋਸ਼ਿਸ਼ ਕਰ ਰਹੇ ਸਨ ਹਮਨੇ ਜੇ ਕੀਤਾ ਹਮਨੇ ਉਹ ਕੀਤਾ ਬਸ ਕਾਮਾਂ ਰੌਲੀ ਹੀ ਪਈ ਹੋਈ ਸੀ ਗੱਲ ਤਾਂ ਘੱਟ ਹੀ ਸਮਝ ਲੱਗਦੀ ਸੀ ਬੰਦ ਕਰ ਵੀ ਮੁੰਡਿਆ ਇਹਨੂੰ ਕਿੱਥੇ ਰਾਲਾ ਪਾਇਆ ਜਿੱਧਰ ਦੇਖੋ ਮੈਂ ਮੈਂ ਲਈਏ ਉਸਨੇ ਆਵਾਜ਼ ਘੱਟ ਕਰ ਦਿੱਤੀ ਤੇ ਬੇਬੇ ਲੰਮੇ ਪੈ ਗਈ ਪੋਤੇ ਨੇ ਬੇਬੇ ਵੱਲ ਦੇਖ ਕੇ ਪੁੱਛਿਆ ਬੇਬੇ ਕੀ ਹੋਇਆ ਸੇਤ ਠੀਕ ਹੈ ਉਸਨੇ ਬਾਹ ਨੂੰ ਹੱਥ ਲਾ ਕੇ ਦੇਖਿਆ ਬੁਖਾਰ ਤਾਂ ਨਹੀਂ ਸੀ ਬੇਬੇ ਨੇ ਕਿਹਾ ਮੈਂ ਠੀਕ ਆ ਪੁੱਤ ਮੈਂ satsang ਸੁਣਨ ਗਈ ਉੱਥੇ ਬਾਬਾ ਕਹਿੰਦਾ ਮੈਂ ਇੰਨੇ ਲੋਕਾਂ ਨੂੰ ਸਿੱਧੇ ਰਾਹ ਪਾਇਆ ਨਸ਼ੇ ਛੁਡਾਏ ਨੇਤੇ ਦਾ ਭਾਸ਼ਣ ਸੁਣਿਆ ਉਹਨਾਂ ਨੇ ਵੀ ਅੰਤਾਂ ਦੇ ਕੰਮ ਗਿਣਾ ਦਿੱਤੇ ਜਿਹੜਾ ਉਹ ਕਹਿ ਰਿਹਾ ਸੀ ਕਿ ਉਸ ਨੇ ਕੀਤੇ ਨੇ ਹੋਣਾ ਟੀਵੀ ਵਾਲੇ ਇੰਨੇ ਕੰਮ ਗਣਾਈ ਜਾਂਦੇ ਨੇ ਰੱਬ ਤਾਂ ਕਿਸੇ ਨੂੰ ਜਾਦੀ ਹੈ ਨਹੀਂ ਸਾਰੇ ਹੰਕਾਰ ਨਾਲ ਭਰੇ ਪਏ ਨੇ ਜਿੰਦਰ ਬੇਬੇ ਦੇ ਮੂੰਹ ਵੱਲ ਦੇਖ ਰਿਆ ਸੀ ਉਹ ਫੇਰ ਬੋਲੀ ਸਤਸੰਗ ਵਾਲੇ ਬਾਬੇ ਦੀਆਂ ਗੱਲਾਂ ਸੁਣ ਕੇ ਲੱਗਿਆ ਕਿ ਜੇ ਉਹਨੇ ਲੋਕਾਂ ਦੇ ਨਸ਼ੇ ਛਡਾਈ ਹੁੰਦੇ ਤਾਂ ਹਰ ਰੋਜ਼ ਨਸ਼ਿਆਂ ਨਾਲ ਮਾਵਾਂ ਦੇ ਪੁੱਤ ਕਿਉਂ ਮਾਰ ਰਹੇ ਨੇ ਨੇਤਾ ਕਹਿੰਦਾ ਅਸੀਂ ਇੰਨੇ ਕੰਮ ਕੀਤੇ ਪਰ ਜੇ ਇਹਨਾਂ ਨੇ ਇੰਨੇ ਕੰਮ ਕੀਤੇ ਤਾਂ ਰੋਜ਼ ਧਰਨੇ ਕਿਉਂ ਲੱਗਦੇ ਨੇ ਇਦਰੋਂ ਆ ਟੀਵੀ ਵਾਲੇ ਦੁਹਾਈਆਂ ਪਾ ਰਹੇ ਨੇ ਬੇਬੇ ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਜੇ ਲੋਕ ਇਹਨਾਂ ਤੋਂ ਹਿਸਾਬ ਮੰਗਣ ਲੱਗ ਪੈਣ ਇਹਨਾਂ ਨੂੰ ਭੱਜਣ ਨੂੰ ਥਾਂ ਨਹੀਂ ਲੱਭਣੀ ਜਿੰਦਰ ਨੇ ਕਿਹਾ ਪੁੱਛਣਾ ਕੀ ਹੈ ਇਹਨਾਂ ਤੋਂ ਬੇਬੇ ਬੈਠਵੇਂ ਜਹੀ ਸੋਰ ਵਿੱਚ ਬੋਲੀ ਟੀਵੀ ਚੱਲ ਰਿਹਾ ਸੀ ਇੱਕ ਨੇਤਾ ਦੇ ਗਲ ਵਿੱਚ ਹਾਰ ਪਾਈ ਹੋਈ ਸਨ ਉਹ ਹੱਥ ਜੋੜੀ ਝੁਕਿਆ ਖੜਿਆ ਸੀ ਜਿਵੇਂ ਉਸਤੇ ਕਿਸੇ ਨੇ ਬਹੁਤ ਵੱਡਾ ਇਹਸਾਨ ਕੀਤਾ ਹੋਵੇ ਵੇ ਇਹਨੂੰ ਕੀ ਹੋ ਗਿਆ ਹੱਥ ਜੋੜੀ ਖੜਾ ਹੈ ਹੋਣਾ ਕੀ ਏ ਬੇਬੇ ਅਗਲੇ ਨੇ ਪਾਰਟੀ ਬਦਲੀ ਐ ਪਾਰਟੀ ਵਿੱਚ ਰਲਣ ਵਾਲਿਆ ਮੂਰੇ ਝੋਕਰੇ ਹੈ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਪਾਰਟੀਆਂ ਬਦਲਦਿਆਂ ਨੂੰ ਜੇ ਇੱਕ ਪਾਰਟੀ ਵਿੱਚ ਨਹੀਂ ਕੋਸ਼ ਸਵਾਰ ਸਕੀ ਦੂਜੀ ਵਿੱਚ ਜਾ ਕੇ ਕੀ ਸਵਾ ਸਵਾਰ ਦੇਣਗੇ ਇਹ ਹੀ ਗੱਲਾਂ ਤਾਂ ਇਹਨਾਂ ਨੂੰ ਕਿਸੇ ਨੇ ਪੁੱਛੀਆਂ ਨਹੀਂ ਹੁਣ ਤੱਕ ਜਿੰਦਰ ਗੰਭੀਰ ਹੋ ਕੇ ਬੋਲਿਆ ਉਸ ਨੇ ਚੈਨਲ ਬਦਲ ਦਿੱਤਾ ਇੱਕ ਆਪਣੇ ਆਪ ਨੂੰ ਰੱਬ ਦੇ ਰੂਪ ਸਮਝਣ ਵਾਲਾ ਬਾਬਾ ਕਿਸੇ ਦੀ ਫੋਨ ਕਾਲ ਸੁਣ ਕੇ ਉਸ ਨੂੰ ਕਹਿ ਰਿਹਾ ਸੀ ਬਸ ਅੱਖੇ ਬੰਦ ਕਰਕੇ ਬਸ ਅੱਖੇ ਬੰਦ ਕਰਕੇ ਇੱਕ ਵਾਰ ਮੇਰਾ ਨਾਮ ਲੈਣਾ ਕਿ ਗੁਰੂ ਜੀ ਮੇਰੇ ਜੇ ਕਾਮ ਹੋ ਜਾਏ ਹੋ ਜਾਏਗਾ ਇਹਨੂੰ ਫੋਨ ਲਾ ਕੇ ਆਖ ਦੇ ਜੇ ਇੰਨੀ ਸ਼ਕਤੀ ਹੈ ਤਾਂ ਸਾਰੀ ਦੁਨੀਆ ਨੂੰ ਹੀ ਠੀਕ ਕਰ ਦੇ। ਬੇਬੇ ਉੱਠ ਕੇ ਬੈਠ ਗਈ। ਬੇਬੇ ਇਹਨਾਂ ਨੂੰ ਫੋਨ ਨਹੀਂ ਲੱਗਦਾ ਹੁੰਦਾ। ਜੇ ਕਿਤੇ ਲੱਗ ਵੀ ਜਾਵੇ ਤਾਂ ਅੱਗੇ ਦੀ ਅੱਗੇ ਨੰਬਰ ਦੇ ਹੀ ਜਾਣਗੇ। ਬੰਦਾ ਆਪਕੇ ਫੋਨ ਬੰਦ ਕਰ ਦਿੰਦਾ ਹੈ ਜਿੰਦਰ ਨੇ ਕਿਹਾ ਤੈਨੂੰ ਕੀ ਪਤਾ ਤੂੰ ਲਾਇਆ ਕਦੇ? ਬੇਬੇ ਪੋਤੇ ਦੇ ਮੂੰਹ ਵੱਲ ਦੇਖ ਕੇ ਬੋਲੀ ਨਾਨਾ ਮੈਂ ਕਿਉਂ ਲਾਉਣਾ ਹੈ ਉਹ ਤਾਂ ਇੱਕ ਦਿਨ ਸਕੂਲ ਵਿੱਚ ਜਵਾਕ ਗੱਲਾਂ ਕਰਦੇ ਸੀ ਪੋਤੇ ਨੇ ਚੈਨਲ ਹੀ ਬਦਲ ਦਿੱਤਾ ਇੱਕ ਹੋਰ ਚੈਨਲ ਤੇ ਇੱਕ ਔਰਤ ਕਿਸੇ ਸਾਧ ਨੂੰ ਰੋ ਰੋ ਕੇ ਆਖ ਰਹੀ ਸੀ ਬਾਬਾ ਜੀ ਤੁਸੀਂ ਮੈਨੂੰ ਸਭ ਕੁਝ ਦਿੱਤਾ ਬਸ ਹੁਣ ਤਾਂ ਇੱਕੋ ਹੀ ਇੱਛਾ ਹੈ ਇਹ ਜਾਨ ਤੁਹਾਡੇ ਚਰਨਾਂ ਵਿੱਚ ਨਿਕਲੇ ਬੇਬੇ ਨੇ ਮੱਥੇ ਤੇ ਹੱਥ ਮਾਰਿਆ ਕੀ ਮਾਲਕਾ ਕੀ ਬਣੂ ਲੋਕਾਂ ਦਾ ਆਖਦਿਆਂ ਬੇਬੇ ਮੱਥਾ ਫੜ ਕੇ ਬੈਠ ਗਈ ਲੋਕਾਂ ਦਾ ਤਾਂ ਕੁਝ ਨਹੀਂ ਬੰਨਣਾ ਬੇਬੇ ਪਰ ਬਾਬਿਆਂ ਦੇ ਬੈਂਕ ਖਾਤੇ ਜ਼ਰੂਰ ਭਰ ਜਾਂਦੇ ਨੇ ਪਤਾ ਨਹੀਂ ਕਿਵੇਂ ਭळा ਹੋ ਇਹਨਾਂ ਦਾ ਲੁੱਟੀ ਜਾਂਦੇ ਨੇ ਭੋਲੇ ਭਾਲੇ ਲੋਕਾਂ ਨੂੰ ਬੇਬੇ ਤਾਪੀ ਪਈ ਸੀ ਜੇ ਉਸ ਤੇ ਬੱਸ ਹੁੰਦਾ ਤਾਂ ਸਭ ਨੂੰ ਸਿੱਧੇ ਕਰ ਦਿੰਦੀ ਬੇਬੇ ਜਿਹਦੇ ਹੱਥ ਵਿੱਚ ਤਾਕਤ ਆ ਜਾਂਦੀ ਹੈ ਉਹੀ ਆਕੜ ਬੈਂਦਾ ਹੈ ਇਹ ਪਚਾਉਣੀ ਬੜੀ ਔਖੀ ਹੈ ਤਾਕਤ ਜਿਹੜੀ ਮਰਜੀ ਹੋਵੇ ਧਰਮ ਦੀ ਹੋਵੇ ਪੈਸੇ ਦੀ ਹੋਵੇ ਉੱਚੇ ਅਹੁਦੇ ਦੀ ਹੋਵੇ ਭਾਵੇਂ ਰਾਜਨੀਤੀ ਦੀ ਹੋਵੇ ਬਸ ਹੁੰਦਾ ਆਪਣੇ ਆਪ ਨੂੰ ਰੱਬ ਦੇ ਨੇੜੇ ਸਮਝਣ ਲੱਗ ਪੈਂਦਾ ਹੈ ਰੱਬ ਦੇ ਨੇੜੇ ਨਹੀਂ ਸਮਝਣ ਲੱਗਦੇ ਰੱਬ ਦੇ ਨੇੜੇ ਸਮਝਣ ਵਾਲੇ ਨੂੰ ਤਾਂ ਹਮੇਸ਼ਾ ਯਾਦ ਰਹਿੰਦਾ ਹੈ ਕਿ ਰੱਬ ਉਹਨਾਂ ਨੂੰ ਦੇਖ ਰਿਹਾ ਹੈ ਰ ਇਹ ਤਾਂ ਰੱਬ ਦੇ ਸ਼ਰੀਕ ਬਣ ਕੇ ਬਹਿ ਜਾਂਦੇ ਨੇ ਬੇਬੇ ਬੋਲੀ ਗੱਲ ਤਾਂ ਬੇਬੇ ਤੇਰੀ 16 ਆਨੇ ਸਹੀ ਹੈ ਜਿੰਦਰ ਬੋਲਿਆ ਐਨੇ ਨੂੰ ਬਾਹਰੋਂ ਗਲੀ ਵਿੱਚੋਂ ਲੰਘਦੇ ਲੋਕਾਂ ਦੀਆਂ ਆਵਾਜ਼ਾਂ ਆਉਣ ਲੱਗੀਆਂ ਬੇਬੇ ਤੇ ਪੋਤਾ ਚੁੱਪ ਕਰ ਗਈ ਟੀਵੀ ਬੰਦ ਕਰ ਦਿੱਤਾ ਪੋਤੇ ਨੇ ਪਰਨੇ ਦਾ ਲੜ ਠੀਕ ਕੀਤਾ ਨੰਗੇ ਪੈਰ ਹੀ ਬਾਹਰ ਨੂੰ ਦੇਖਣ ਚਲਾ ਗਿਆ ਬੇਬੇ ਵੀ ਆਪਣੀ ਚੁੰਨੀ ਸੰਭਾਲਦੀ ਬਾਹਰ ਵੱਲ ਤੁਰ ਪਈ ਪੋਤਾ ਅੰਦਰ ਨੂੰ ਮੁੜਿਆ ਕੀ ਹੋਇਆ ਬੇਬੇ ਨੇ ਪੁੱਛਿਆ ਲੋਕ ਨੇ ਬੇਬੇ ਕਹਿੰਦੇ ਅਸੀਂ ਨੇਤਾ ਤੋਂ ਸਵਾਲ ਪੁੱਛਣੇ ਨੇ ਉਸ ਨੇ ਕਿਹਾ ਚੱਲ ਆ ਜਾ ਬੇਬੇ ਅੰਦਰ ਉਸ ਨੇ ਬੇਬੇ ਦੀ ਮੋਢੇ ਉੱਤੋਂ ਦੀ ਹੱਥ ਰੱਖਦਿਆਂ ਆਖਿਆ ਨਹੀਂ ਮੈਂ ਵੀ ਸਵਾਲ ਪੁੱਛਣੀ ਹੈ ਬੇਬੇ ਨੇ ਉਸ ਦਾ ਹੱਥ ਪਰੇ ਕਰਕੇ ਚੁੰਨੀ ਦੀ ਬੁਕਲ ਠੀਕ ਕੀਤੀ ਪੋਤਾ ਭੱਜ ਕੇ ਅੰਦਰ ਗਿਆ ਪੈਰੀ ਚੱਪਲ ਪਾ ਕੇ ਬੇਬੇ ਨਾਲ ਆ ਰਲਿਆ ਬੇਬੇ ਦਾ ਹੱਥ ਫੜ ਲਿਆ ਬੇਬੇ ਨੇ ਹੈਰਾਨੀ ਨਾਲ ਉਸ ਵੱਲ ਤੱਕਦਿਆਂ ਪੁੱਛਿਆ ਤੂੰ ਘਰ ਨਹੀਂ ਬੈਠ ਸਕਦਾ ਨਾ ਮੁੰਡੇ ਨੇ ਸਿਰ ਹਿਲਾਉਂਦਿਆਂ ਕਿਹਾ ਕਿਉਂ ਬੇਬੇ ਨੇ ਫੇਰ ਪੁੱਛਿਆ ਇਸ ਤੋਂ ਪਹਿਲਾਂ ਕਿ ਮੈਂ ਵੀ ਤੁਹਾਡੇ ਵਾਂਗ ਬੁੱਢਾ ਹੋ ਕੇ ਜਾਗਾ ਮੈਂ ਹੁਣੇ ਹੀ ਸਵਾਲ ਪੁੱਛਣੇ ਇੰਨਾ ਸਾਰੇ ਰੱਬ ਦੇ ਸ਼ਰੀਕਾਂ ਤੋਂ ਮੈਨੂੰ ਮਿਹਰ ਹੈ ਕਿ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਊਗੀ ਲਾਈਕ ਜ਼ਰੂਰ ਕਰਨਾ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਰੋਜ਼ ਨਵੀਂ ਕਹਾਣੀ ਸੁਣਨ ਦੇ ਲਈ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ ਧੰਨਵਾਦ